ਸਤਿ ਸ੍ਰੀ ਅਕਾਲ ਦੋਸਤੋ, ਪੰਜਾਬੀ ਲੋਕਧਾਰਾ ਸਾਹਿਤ, ਭਾਸ਼ਾ ਅਤੇ ਪੰਜਾਬ ਦੇ ਇਤਿਹਾਸ ਦੀ ਪ੍ਰਸ਼ਨ ਉੱਤਰੀ, ਠੀਕ ਹੈ ਜੀ, ਜਿਹੜੀ ਕਿ ਪੰਜਾਬ ਦੇ ਇਤਿਹਾਸ ਦੇ ਸੰਬੰਧ ਦੇ ਵਿੱਚ ਬਹੁਤ ਗਹਿਰੀ ਜਾਣਕਾਰੀ ਦੇ ਰਹੀ ਹੈ ਇਹ ਪੁਸਤਕ, ਠੀਕ ਹੈ, ਜਿਸ ਦਾ ਸਮੁੱਚੀ ਅਗਵਾਈ ਅਤੇ ਨਿਰਦੇਸ਼ਨ ਸ਼੍ਰੀਮਤੀ ਮਨਜੀਤ ਕੌਰ, ਡਾਇਰੈਕਟਰ ਅਕਾਦਮਿਕ, ਅਤੇ ਸ਼੍ਰੀਮਤੀ ਅਮਰਜੀਤ ਕੌਰ ਦਾਲਮ, ਡਿਪਟੀ ਡਾਇਰੈਕਟਰ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ, ਸਟੇਟ ਕੋਆਰਡੀਨੇਟਰ ਸ਼੍ਰੀਮਤੀ ਹਰਪ੍ਰੀਤ ਕੌਰ ਮਾਨ ਅਤੇ ਹੋਰ, ਠੀਕ ਹੈ ਜੀ, ਪਰਮਜੀਤ ਸਿੰਘ ਕਲਸੀ, ਡਾਕਟਰ ਸੁਨੀਲ ਬਹਿਲ। ਇਸ ਦੀ ਰੂਪ ਰੇਖਾ ਪਰਮਜੀਤ ਸਿੰਘ ਕਲਸੀ। ਵਿਸ਼ਾ ਖੇਤਰ ਮਾਹਰ ਜਿਹੜੇ ਹੈਗੇ ਨੇ, ਉਹ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ: ਡਾਕਟਰ ਸੁਨੀਲ, ਪਰਮਜੀਤ ਸਿੰਘ, ਦੇਵਿੰਦਰ ਸੈਫੀ, ਗਿਆਨਦੀਪ ਸਿੰਘ, ਸੁਰੇਸ਼ ਮਹਿਤਾ, ਡਾਕਟਰ ਹੀਰਾ ਸਿੰਘ, ਡਾਕਟਰ ਰਾਜਕੁਮਾਰ, ਸ਼੍ਰੀਮਤੀ ਸੰਦੀਪ ਕੌਰ, ਸ਼੍ਰੀ ਅਮਨੀਸ਼ ਕੁਮਾਰ, ਰਜਿੰਦਰ ਕੱਖੜ, ਵਿਸ਼ਾਲ ਦੱਤ ਅਤੇ ਵਿਜੇ ਗੁਪਤਾ। ਠੀਕ ਹੈ ਜੀ, ਇਹ ਪੁਸਤਕ ਪੰਜਾਬ ਦੇ ਇਤਿਹਾਸ ਦੇ ਸੰਬੰਧ ਦੇ ਵਿੱਚ ਬਹੁਤ ਉੱਤਮ ਪੁਸਤਕ ਹੈ, ਜਿਸ ਦੇ ਵਿੱਚ ਆਪਾਂ ਪੰਜਾਬੀ ਲੋਕਧਾਰਾ ਆਮ ਜਾਣਕਾਰੀ ਡਾਕਟਰ ਪਰਮਜੀਤ ਸਿੰਘ ਕਲਸੀ, ਇਸ ਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਜਿਹੜੀ ਇਹ ਵੀਡੀਓ ਹੈ ਉਸ ਨੂੰ ਸਾਂਝੇ ਕਰਾਂਗੇ। ਤਾਂ ਦੇਖੋ, ਆਪਣੀ ਇਸ ਦੀ ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਪ੍ਰਸ਼ਨ ਹੈ, ਉਹ ਇਹਦੇ ਵਿੱਚ ਦਿੱਤਾ ਹੋਇਆ ਹੈ ਕਿ ਲੋਕਧਾਰਾ ਕਿਹੜੇ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ? ਤਾਂ ਇਹ ਬਣਿਆ ਹੈ ਲੋਕ ਅਤੇ ਧਾਰਾ। ਲੋਕਧਾਰਾ, ਲੋਕ ਅਤੇ ਧਾਰਾ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ ਕਿ ਲੋਕਧਾਰਾ ਦੇ ਸਮਾਨਾਰਥ ਹੋਰ ਕਿਸ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇਹ ਕੀਤੀ ਜਾਂਦੀ ਹੈ ਲੋਕਯਾਨ ਦੀ। ਨੈਕਸਟ ਦੇਖੋ ਪ੍ਰਸ਼ਨ ਨੰਬਰ 3, ਲੋਕਧਾਰਾ ਦੇ ਅਧਿਐਨ ਕਰਨ ਵਾਲੇ ਸ਼ਾਸਤਰ ਨੂੰ ਕੀ ਕਿਹਾ ਜਾਂਦਾ ਹੈ? ਲੋਕਧਾਰਾ ਦੇ ਅਧਿਐਨ ਕਰਨ ਵਾਲੇ ਸ਼ਾਸਤਰ ਨੂੰ ਕਿਹਾ ਜਾਂਦਾ ਹੈ ਲੋਕਧਾਰਾ ਸ਼ਾਸਤਰ ਜਾਂ ਲੋਕਧਾਰਾ ਦੇ ਅਧਿਐਨ ਕਰਨ ਵਾਲੇ ਸ਼ਾਸਤਰ ਨੂੰ ਕੀ ਕਿਹਾ ਜਾਂਦਾ ਹੈ? ਲੋਕਧਾਰਾ ਸ਼ਾਸਤਰ ਜਾਂ ਲੋਕਧਾਰਾ ਵਿਗਿਆਨ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ ਕਿ ਪੰਜਾਬੀ ਵਿੱਚ ਲੋਕਧਾਰਾ ਅੰਗਰੇਜ਼ੀ ਦੇ ਕਿਸ ਸ਼ਬਦ ਦਾ ਰੂਪਾਂਤਰਣ ਹੈ? ਪੰਜਾਬੀ ਦੇ ਵਿੱਚ ਲੋਕਧਾਰਾ ਅੰਗਰੇਜ਼ੀ ਦੇ ਕਿਸ ਸ਼ਬਦ ਦਾ ਰੂਪਾਂਤਰਣ ਹੈ? ਤਾਂ ਇਹ ਹੈ ਫੋਕਲਰ ਦਾ। ਅੱਗੇ ਦੇਖਦੇ ਹਾਂ ਅਗਲਾ ਪ੍ਰਸ਼ਨ, ਕਿਸ ਵਿਦਵਾਨ ਨੇ ਅੰਗਰੇਜ਼ੀ ਭਾਸ਼ਾ ਵਿੱਚ ਪਹਿਲੀ ਵਾਰ ਫੋਕਲਰ ਸ਼ਬਦ ਦਾ ਇਸਤੇਮਾਲ ਕੀਤਾ? ਕਿਸ ਵਿਦਵਾਨ ਨੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਪਹਿਲੀ ਵਾਰ ਫੋਕਲਰ ਸ਼ਬਦ ਦਾ ਇਸਤੇਮਾਲ ਕੀਤਾ ਸੀ? ਤਾਂ ਇਹ ਕੀਤਾ ਸੀ ਵਿਲੀਅਮ ਜੌਨ ਥਾਮਸ ਨੇ। ਠੀਕ ਹੈ ਜੀ, ਵਿਲੀਅਮ ਜੌਨ ਥਾਮਸ ਨੇ।
ਅਗਲਾ ਪ੍ਰਸ਼ਨ ਹੈ, ਲੋਕਧਾਰਾ ਤੋਂ ਕੀ ਭਾਵ ਹੈ? ਲੋਕਧਾਰਾ ਤੋਂ ਕੀ ਭਾਵ ਹੈ? ਕਿਸੇ ਸਮਾਜ ਦੀ ਲੋਕ ਮਾਨਸ ਨਾਲ ਸੰਬੰਧਿਤ ਲੋਕ ਪ੍ਰਵਾਨਿਤ ਉਹ ਸਾਰੀ ਮੌਖਿਕ ਜਾਂ ਵਸਤੂਪਰਕ ਸਮੱਗਰੀ ਜੋ ਪੀੜ੍ਹੀ ਦਰ ਪੀੜ੍ਹੀ ਪ੍ਰਵਾਹਿਤ ਹੁੰਦੀ ਹੈ, ਲੋਕਧਾਰਾ ਹੁੰਦੀ ਹੈ। ਠੀਕ ਹੈ ਜੀ। ਕਿਸੇ ਵੀ ਸਮਾਜ ਦੇ ਵਿੱਚ ਜਿਹੜੀ ਵੀ ਸਮੱਗਰੀ ਹੈ, ਜਿਹੜੀ ਕਿ ਮੌਖਿਕ ਹੁੰਦੀ ਹੈ ਔਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਨੂੰ ਵਿਰਾਸਤ ਦੇ ਤੌਰ 'ਤੇ ਮਿਲਦੀ ਜਾਂਦੀ ਹੈ, ਜਿਸ ਦੇ ਵਿੱਚ ਲੋਕ ਸਾਹਿਤ ਹੋ ਗਿਆ, ਲੋਕ ਬੋਲੀਆਂ ਹੋ ਗਈਆਂ, ਲੋਕ ਵਿਸ਼ਵਾਸ ਹੋ ਗਿਆ, ਕਲਾ ਹੋ ਗਈ, ਪਹਿਰਾਵਾ ਹੋ ਗਿਆ, ਲੋਕ ਨਾਚ, ਅਖੌਤਾਂ, ਮੁਹਾਵਰੇ, ਸੰਗੀਤ, ਲੋਕ ਸਾਜ਼, ਮਨੋਰੰਜਨ, ਮੇਲੇ, ਵਹਿਮ ਭਰਮ, ਜਿਹੜੇ ਕਿ ਲੋਕ ਪਿੱਛੋਂ ਤੋਂ ਹੀ ਮੰਨਦੇ ਆ ਰਹੇ ਨੇ, ਉਹਨਾਂ ਨੂੰ ਕਰਨ ਦੀ ਕਦੇ ਉਹਨਾਂ ਨੇ ਵਜ੍ਹਾ ਨਹੀਂ ਪੁੱਛੀ ਕਿ ਉਹਨਾਂ ਦੇ ਪੁਰਖੇ ਕਰਦੇ ਆ ਰਹੇ ਸੀ, ਉਹ ਵੀ ਕਰਦੇ ਆ ਰਹੇ ਨੇ। ਤਾਂ ਇਸ ਇੱਕ ਵਿਚਾਰਧਾਰਾ ਨੂੰ ਲੋਕਧਾਰਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅੱਗੇ ਦੇਖੋ, ਅਗਲਾ ਪ੍ਰਸ਼ਨ ਹੈ ਕਿ ਪੰਜਾਬੀ ਵਿੱਚ ਲੋਕਧਾਰਾ ਸ਼ਬਦ ਦੀ ਪਹਿਲੀ ਵਾਰ ਵਰਤੋਂ ਕਿਸ ਨੇ ਕੀਤੀ ਸੀ? ਪੰਜਾਬੀ ਵਿੱਚ ਲੋਕਧਾਰਾ ਸ਼ਬਦ ਨੂੰ ਪਹਿਲੀ ਵਾਰ ਕਿਸ ਨੇ ਵਰਤਿਆ ਸੀ? ਤਾਂ ਇਹ ਵਰਤਿਆ ਸੀ ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਨੇ। ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਨੇ ਪੰਜਾਬੀ ਦੇ ਵਿੱਚ ਲੋਕਧਾਰਾ ਸ਼ਬਦ ਨੂੰ ਪਹਿਲੀ ਵਾਰੀ ਇਸਤੇਮਾਲ ਕੀਤਾ ਸੀ। ਡਾਕਟਰ ਕਰਨੈਲ ਸਿੰਘ ਥਿੰਦ ਦੀ ਲੋਕਧਾਰਾ ਜਾਂ ਲੋਕਯਾਨ ਨਾਲ ਸੰਬੰਧਿਤ ਕਿਸੇ ਇੱਕ ਪੁਸਤਕ ਦਾ ਨਾਮ ਦੱਸੋ। ਡਾਕਟਰ ਕਰਨੈਲ ਸਿੰਘ ਥਿੰਦ ਦੀ ਲੋਕਧਾਰਾ ਜਾਂ ਲੋਕਯਾਨ ਨਾਲ ਸੰਬੰਧਿਤ ਕਿਸੇ ਇੱਕ ਪੁਸਤਕ ਦਾ ਨਾਮ ਲਿਖੋ। ਤਾਂ ਇਹ ਹੈ ਲੋਕਯਾਨ ਅਤੇ ਮੱਧਕਾਲੀਨ ਪੰਜਾਬੀ ਸਾਹਿਤ। ਉੱਪਰ ਇੱਕ ਪ੍ਰਸ਼ਨ ਛੁੱਟ ਗਿਆ, ਉਹ ਦੇਖੋ, ਪੰਜਾਬੀ ਵਿੱਚ ਲੋਕਧਾਰਾ ਲਈ ਲੋਕਯਾਨ ਸ਼ਬਦ ਦੀ ਵਰਤੋਂ ਪਹਿਲੀ ਵਾਰ ਕਿਸ ਨੇ ਕੀਤੀ? ਲੋਕਧਾਰਾ ਲਈ ਲੋਕਯਾਨ ਸ਼ਬਦ ਦੀ ਪਹਿਲੀ ਵਾਰ ਵਰਤੋਂ ਕਿਸ ਨੇ ਕੀਤੀ ਸੀ? ਤਾਂ ਇਹ ਕੀਤੀ ਸੀ ਡਾਕਟਰ ਕਰਨੈਲ ਸਿੰਘ ਥਿੰਦ ਨੇ। ਅੱਗੇ ਦੇਖੋ, ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਦੀਆਂ ਲੋਕਧਾਰਾ ਦੀ ਖੋਜ ਨਾਲ ਸੰਬੰਧਿਤ ਕੋਈ ਚਾਰ ਪੁਸਤਕਾਂ ਦੇ ਨਾਮ। ਤਾਂ ਇਹ ਹਨ ਲੋਕ ਆਖਦੇ ਹਨ, ਲੋਕਧਾਰਾ ਅਤੇ ਸਾਹਿਤ, ਪੰਜਾਬ ਦੀ ਲੋਕਧਾਰਾ, ਪੰਜਾਬ ਦਾ ਲੋਕ ਸਾਹਿਤ। ਇਹ ਚਾਰ ਪੁਸਤਕਾਂ ਹਨ ਜੋ ਕਿ ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਦੁਆਰਾ ਲਿਖਤ ਹਨ, ਜਿਹੜੀਆਂ ਕਿ ਪੰਜਾਬ ਦੇ ਲੋਕ ਸਾਹਿਤ ਨਾਲ, ਲੋਕਧਾਰਾ ਨਾਲ ਸੰਬੰਧਿਤ ਹਨ। ਅੱਗੇ ਦੇਖੋ, ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਨੇ ਕਿਸ ਕੋਸ਼ ਦੀ ਰਚਨਾ ਕੀਤੀ? ਤਾਂ ਇਹਨਾਂ ਨੇ ਕੀਤੀ ਸੀ ਲੋਕਧਾਰਾ ਵਿਸ਼ਵਕੋਸ਼। ਲੋਕਧਾਰਾ ਵਿਸ਼ਵਕੋਸ਼ ਦੀ ਰਚਨਾ ਕੀਤੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਡਾਕਟਰ ਸੁਹਿੰਦਰ ਸਿੰਘ ਵਣਜਾਰਾ ਬੇਦੀ ਨੇ ਕਿੰਨੀਆਂ ਜਿਲਤਾਂ ਵਿੱਚ ਲੋਕਧਾਰਾ ਵਿਸ਼ਵਕੋਸ਼ ਰਚਿਆ, ਪ੍ਰਕਾਸ਼ਿਤ ਕਰਵਾਇਆ? ਤਾਂ ਇਹ 8 ਜਿਲਤਾਂ ਦੇ ਵਿੱਚ ਪ੍ਰਕਾਸ਼ਿਤ ਕਰਵਾਇਆ ਸੀ, ਰਚਿਆ ਗਿਆ ਸੀ।
ਲੋਕਧਾਰਾ ਦੀ ਪ੍ਰਕਿਰਤੀ ਨੂੰ ਨਿਰਧਾਰਤ ਕਰਦੇ ਹੋਏ ਚਾਰ ਤੱਤ ਲਿਖੋ। ਲੋਕਧਾਰਾ ਦੀ ਪ੍ਰਵਿਰਤੀ ਨੂੰ ਨਿਰਧਾਰਤ ਕਰਦੇ ਹੋਏ ਚਾਰ ਤੱਤ ਦੱਸੋ। ਤਾਂ ਪਰੰਪਰਾ ਹੈ, ਲੋਕ ਮਨ ਹੈ, ਲੋਕ ਸੱਭਿਆਚਾਰ ਹੈ, ਪ੍ਰਮਾਣਿਕਤਾ ਹੈ ਔਰ ਮੌਖਿਕਤਾ ਹੈ। ਪਰੰਪਰਾ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹਿੰਦੀ ਆ। ਲੋਕ ਮਨਾਂ 'ਚ ਜਿਹੜੀਆਂ ਗੱਲਾਂ ਆਉਂਦੀਆਂ ਨੇ, ਉਹ ਦੱਸਦੇ ਰਹਿੰਦੇ ਨੇ ਇੱਕ ਦੂਜੇ ਨੂੰ। ਲੋਕ ਸੱਭਿਆਚਾਰ, ਸੱਭਿਆਚਾਰ ਜਿਹੜਾ ਚੱਲਦਾ ਰਹਿੰਦਾ ਹੈ। ਲੋਕ ਪ੍ਰਮਾਣਿਕਤਾ ਮਤਲਬ ਪ੍ਰਵਾਨਗੀ, ਮਤਲਬ ਲੋਕਾਂ ਦੇ ਵਿੱਚ ਕਿਸੇ ਪੁਰਾਣੀ ਗੱਲ ਨੂੰ ਲੈ ਕੇ ਪਰੰਪਰਾ ਦੇ ਤੌਰ ਦੇ ਉੱਤੇ ਉਹ ਗੱਲ ਚੱਲਦੀ ਰਹਿੰਦੀ ਹੈ ਅਤੇ ਮੌਖਿਕਤਾ। ਲੋਕਧਾਰਾ ਵਿੱਚ ਸ਼ਾਮਿਲ ਸਮੱਗਰੀ ਦੇ ਕੋਈ ਚਾਰ ਵਰਗਾਂ ਦੇ ਨਾਮ ਦੱਸੋ। ਲੋਕਧਾਰਾ ਵਿੱਚ ਸ਼ਾਮਿਲ ਸਮੱਗਰੀ ਦੇ ਕੋਈ ਚਾਰ ਵਰਗਾਂ ਦੇ ਨਾਂ ਦੱਸੋ। ਤਾਂ ਲੋਕ ਸਾਹਿਤ ਹੈ, ਲੋਕ ਕਲਾ ਹੈ, ਲੋਕ ਸੱਭਿਆਚਾਰ, ਲੋਕ ਵਿਸ਼ਵਾਸ, ਲੋਕ ਮਨੋਰੰਜਨ, ਲੋਕ ਕਿੱਤੇ, ਲੋਕ ਅਨੁਸ਼ਠਾਨ। ਅਨੁਸ਼ਠਾਨ ਦੇ ਵਿੱਚ ਰਸਮਾਂ ਰਿਵਾਜ, ਧਰਮ, ਪੂਜਾ ਵਿਧੀ ਵਿਧਾਨ, ਮੇਲੇ, ਤਿਉਹਾਰ, ਵਰਤ, ਇਹ ਚੀਜ਼ਾਂ ਸ਼ਾਮਲ ਹੋ ਜਾਂਦੀਆਂ ਹਨ। ਹੇਰਾ ਕੀ ਹੈ? ਹੇਰਾ ਕੀ ਹੈ? ਹੇਰਾ ਪੰਜਾਬੀ ਲੋਕ ਗੀਤਾਂ ਦਾ ਇੱਕ ਮਲਵਈ ਗੀਤ ਰੂਪ ਹੈ। ਪੰਜਾਬੀ ਸੱਭਿਆਚਾਰ ਵਿੱਚ ਸਾਲ ਦੇ ਪਹਿਲੇ ਦੇਸੀ ਮਹੀਨੇ ਦਾ ਕੀ ਨਾਮ ਹੈ? ਪੰਜਾਬੀ ਸੱਭਿਆਚਾਰ ਵਿੱਚ ਸਾਲ ਦੇ ਪਹਿਲੇ ਦੇਸੀ ਮਹੀਨੇ ਦਾ ਕੀ ਨਾਮ ਹੈ? ਤਾਂ ਇਸ ਦਾ ਨਾਮ ਚੇਤ ਹੈ। ਪੰਜਾਬ ਦਾ ਜਿਹੜਾ ਦੇਸੀ ਕੈਲੰਡਰ ਹੈ, ਉਸ ਦੇ ਵਿੱਚ ਚੇਤ ਦੀ ਸੰਗਰਾਂਦ ਤੋਂ ਨਵਾਂ ਸਾਲ ਸ਼ੁਰੂ ਹੋਇਆ ਮੰਨਿਆ ਜਾਂਦਾ ਹੈ। ਪੰਜਾਬੀ ਸੱਭਿਆਚਾਰ ਵਿੱਚ ਕਿਹੜੇ ਦੇਸੀ ਮਹੀਨੇ ਵਧੇਰੇ ਸਰਦੀ ਵਾਲੇ ਮਹੀਨੇ ਹੁੰਦੇ ਹਨ? ਪੰਜਾਬੀ ਸੱਭਿਆਚਾਰ ਵਿੱਚ ਕਿਹੜੇ ਮਹੀਨੇ ਵਧੇਰੇ ਸਰਦੀ ਵਾਲੇ ਹੁੰਦੇ ਹਨ? ਪੋਹ ਅਤੇ ਮਾਘ। ਲੋਕ ਸਾਹਿਤ ਦੀ ਪ੍ਰਕਿਰਤੀ ਲਿਖਤੀ ਹੁੰਦੀ ਹੈ ਜਾਂ ਮੌਖਿਕ? ਲੋਕ ਸਾਹਿਤ ਦੀ ਜਿਹੜੀ ਪ੍ਰਵਿਰਤੀ ਹੈ, ਉਹ ਮੌਖਿਕ ਹੁੰਦੀ ਹੈ। ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਰਹਿੰਦੀ ਹੈ। ਜਿਹੜੇ ਰੀਤੀ ਰਿਵਾਜ ਹੁੰਦੇ ਹਨ, ਉਹ ਇੱਕ ਪੀੜ੍ਹੀ ਆਪਦੀ ਦੂਸਰੀ ਪੀੜ੍ਹੀ ਨੂੰ ਪ੍ਰਮਾਣਿਤ ਕਰਦੀ ਰਹਿੰਦੀ ਹੈ। ਆਦਾਨ ਪ੍ਰਦਾਨ ਕਰਦੇ ਕਰਦੇ ਇਹ ਪੀੜ੍ਹੀ ਦਰ ਪੀੜ੍ਹੀ ਮੌਖਿਕ ਚੱਲਦੇ ਰਹਿੰਦੇ ਹਨ। ਲੋਕ ਸਾਹਿਤ ਦੇ ਮੁੱਖ ਰੂਪਾਂ ਰੂਪਕਾਰਾਂ ਦੇ ਨਾਮ ਲਿਖੋ। ਲੋਕ ਸਾਹਿਤ ਦੇ ਮੁੱਖ ਰੂਪਾਂ ਰੂਪਕਾਰਾਂ ਦੇ ਨਾਮ ਲਿਖੋ। ਲੋਕ ਕਾਵਿ ਹੋ ਗਿਆ, ਲੋਕ ਕਹਾਣੀਆਂ, ਅਖਾਣ, ਮੁਹਾਵਰੇ, ਲੋਕ ਸਿਆਣਪਾਂ, ਬੁਝਾਰਤਾਂ। ਇਹ ਲੋਕ ਸਾਹਿਤ ਦੇ ਕੁਝ ਪ੍ਰਕਾਰ ਹਨ, ਕੁਝ ਰੂਪ ਹਨ। ਲੋਕ ਸਾਹਿਤ ਦੇ ਮੁੱਖ ਰੂਪਾਂ ਦੇ ਨਾਮ ਲਿਖੋ। ਲੋਕ ਕਾਵਿ ਦੇ ਮੁੱਖ ਰੂਪਾਂ ਦੇ ਨਾਮ ਲਿਖਣੇ ਹਨ। ਤਾਂ ਇਹ ਹਨ ਲੋਕ ਗੀਤ, ਲੋਕ ਵਾਰ, ਲੋਕ ਗਾਥਾ।
ਲੋਕ ਗੀਤ ਦੇ ਮੁੱਖ ਰੂਪਾਂ ਦੇ ਨਾਮ ਲਿਖੋ। ਲੋਕ ਗੀਤਾਂ ਦੇ ਵਿੱਚ ਘੋੜੀਆਂ, ਸੁਹਾਗ, ਸਿੱਠਣੀਆਂ, ਕਿੱਕਲੀ, ਢੋਲੇ, ਟੱਪੇ, ਮਾਹੀਆ, ਬਾਲ, ਰੁੱਤਾਂ, ਲੋਰੀ, ਪੱਤਲ, ਛੰਦ ਪਰਾਗਾ, ਹੇਅਰਾ, ਜਿੰਦੂਆ, ਜੁਗਨੀ, ਛੱਲਾ, ਆਰਤੀ, ਭੇਟਾਂ, ਅਲੂਹਣੀ, ਕੀਰਨਾ, ਸੱਦ ਅਤੇ ਬੋਲੀਆਂ ਆਦਿ ਸ਼ਾਮਲ ਹੁੰਦੇ ਹਨ। ਸੁਹਾਗ, ਘੋੜੀਆਂ ਇਹ ਵਿਆਹ ਦੇ ਸੰਬੰਧ ਦੇ ਵਿੱਚ ਗਾਏ ਜਾਣ ਵਾਲੇ ਲੋਕ ਗੀਤ ਹਨ, ਜਦ ਕਿ ਲੋਰੀ ਇਹ ਇੱਕ ਮਾਂ ਵੱਲੋਂ ਆਪਣੇ ਬੱਚੇ ਨੂੰ ਪਿਆਰ ਦੇ ਨਾਲ ਸੁਲਾਉਣ ਲਈ ਦਿੱਤਾ ਗੀਤ ਗਾਉਣ ਵਾਲਾ ਇੱਕ ਗੀਤ ਹੈ। ਲੋਕ ਕਹਾਣੀਆਂ ਦੇ ਮੁੱਖ ਰੂਪਾਂ ਦੇ ਨਾਮ ਲਿਖੋ। ਲੋਕ ਕਹਾਣੀਆਂ ਦੇ ਮੁੱਖ ਰੂਪਾਂ ਦੇ ਨਾਮ ਹਨ ਪਰੀ ਕਹਾਣੀਆਂ, ਜਨੌਰ ਕਹਾਣੀਆਂ, ਰੀਤੀ ਕਥਾਵਾਂ, ਭੂਤ ਪ੍ਰੇਤ ਕਹਾਣੀਆਂ, ਦੰਦ ਕਥਾਵਾਂ, ਮਿੱਥ ਕਥਾਵਾਂ ਜਾਂ ਫਿਰ ਪੁਰਾਣ ਕਥਾਵਾਂ। ਇਹ ਲੋਕ ਕਹਾਣੀਆਂ ਦੇ ਰੂਪ ਹਨ। ਪੰਜਾਬ ਦੇ ਪੂਰੇ ਸਾਲ ਦੇ ਦੇਸੀ ਮਹੀਨਿਆਂ ਦੀ ਨਿਰਧਾਰਤ ਤਰਤੀਬ ਦੱਸੋ। ਭਾਵ ਕਿ ਪੰਜਾਬ ਦੇ ਦੇਸੀ ਮਹੀਨਿਆਂ ਦੇ ਨਾਮ ਲਿਖਣੇ ਹਨ ਤਰਤੀਬ wise, according to serial wise. ਠੀਕ ਹੈ, ਤਾਂ ਸਭ ਤੋਂ ਪਹਿਲਾਂ ਚੇਤ ਆਉਂਦਾ ਹੈ, ਚੇਤ ਤੋਂ ਬਾਅਦ ਵਿਸਾਖ, ਜੇਠ, ਹਾੜ, ਸਾਵਣ, ਸਾਵਣ ਤੋਂ ਬਾਅਦ ਭਾਦੋ ਆਉਂਦਾ ਹੈ। ਸਾਵਣ ਨੂੰ ਸਾਉਣ ਵੀ ਕਿਹਾ ਜਾਂਦਾ ਹੈ। ਸਾਵਣ ਤੋਂ ਬਾਅਦ ਭਾਦੋ, ਫਿਰ ਅੱਸੂ, ਫਿਰ ਕੱਤਾ, ਕੱਤੇ ਨੂੰ ਕਈ ਵਾਰੀ ਕੱਤਕ ਕਿਹਾ ਜਾਂਦਾ ਹੈ, ਮੱਘਰ, ਪੋਹ, ਮਾਘ, ਫੱਗਣ। ਠੀਕ ਹੈ ਜੀ। ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਫੱਗਣ, ਮਾਘ, ਫੱਗਣ। ਚੇਤ ਮਹੀਨਾ ਪਹਿਲਾ ਮਹੀਨਾ ਹੈ ਔਰ ਫੱਗਣ ਦਾ ਮਹੀਨਾ ਜਿਹੜਾ ਹੈ ਉਹ ਸਾਲ ਦਾ ਅਖੀਰਲਾ ਮਹੀਨਾ ਹੈ। ਅਗਲਾ ਪ੍ਰਸ਼ਨ ਦੇਖੋ, ਪੰਜਾਬ ਦਾ ਸਾਲ ਦਾ ਅਖੀਰਲਾ ਦੇਸੀ ਮਹੀਨਾ ਕਿਹੜਾ ਹੈ? ਤਾਂ ਇਹ ਫੱਗਣ ਹੈ। ਅੱਗੇ ਦੇਖੋ, ਲਾੜੇ ਦੀ ਬੁੱਧੀ ਦੀ ਪ੍ਰੀਖਿਆ ਨਾਲ ਸੰਬੰਧਿਤ ਪੰਜਾਬੀ ਵਿੱਚ ਲੋਕ ਗੀਤਾਂ ਦਾ ਕਿਹੜਾ ਰੂਪ ਪ੍ਰਚਲਿਤ ਹੈ? ਤਾਂ ਇਹ ਹੈ ਛੰਦ ਪਰਾਗਾ। ਠੀਕ ਹੈ ਜੀ, ਛੰਦ ਪਰਾਗਾ ਜਿਹੜਾ ਹੈ ਉਸ ਦੇ ਵਿੱਚ ਲਾੜੇ ਦੀਆਂ ਸਾਲੀਆਂ ਉਸ ਨੂੰ ਸਵਾਲ ਕਰਦੀਆਂ ਹਨ, ਜਿਸ ਦੇ ਜਵਾਬ ਲਾੜਾ ਦਿੰਦਾ ਹੈ, ਜਿਸ ਨਾਲ ਉਸ ਦੀ ਦਿਮਾਗੀ ਕੌਸ਼ਲਤਾ ਦਾ ਜਿਹੜਾ ਹੈ ਉਹ ਪਤਾ ਲੱਗਦਾ ਹੈ। ਪੰਜਾਬੀ ਵਿੱਚ ਜੰਝ ਬੰਨ੍ਹਣ ਦੇ ਰਿਵਾਜ ਨਾਲ ਸੰਬੰਧਿਤ ਲੋਕ ਗੀਤ ਦਾ ਕਿਹੜਾ ਰੂਪ ਪ੍ਰਚਲਿਤ ਹੈ? ਪੰਜਾਬੀ ਵਿੱਚ ਜੰਝ ਬੰਨ੍ਹਣ ਦੇ ਰਿਵਾਜ ਨਾਲ ਸੰਬੰਧਿਤ ਲੋਕ ਗੀਤ ਦਾ ਕਿਹੜਾ ਰੂਪ ਪ੍ਰਚਲਿਤ ਹੈ? ਤਾਂ ਇਸ ਨੂੰ ਪੱਤਲ ਕਿਹਾ ਜਾਂਦਾ ਹੈ। ਜੰਝ ਬੰਨ੍ਹਣ ਤੋਂ ਭਾਵ ਇਹ ਨਹੀਂ ਕਿ ਜੰਝ ਗਈ ਅਤੇ ਜੰਝ ਨੂੰ ਬੰਨ੍ਹਤਾ, ਇਹ ਇੱਕ ਰਿਵਾਜ ਹੈ, ਇੱਕ ਸੱਭਿਆਚਾਰ ਦਾ ਹਿੱਸਾ ਹੈ, ਜਿਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਰਾਤੀਆਂ ਨੂੰ ਸਵਾਲ ਪਾ ਦਿੱਤਾ ਜਾਂਦਾ ਸੀ, ਠੀਕ ਹੈ ਜੀ, ਤਾਂ ਜਿੰਨਾ ਚਿਰ ਬਰਾਤੀ ਉਸ ਸਵਾਲ ਦਾ ਜਵਾਬ ਨਹੀਂ ਸੀ ਦਿੰਦੇ, ਉਨਾ ਚਿਰ ਉਹਨਾਂ ਦੇ ਸਾਹਮਣੇ ਜਿਹੜਾ ਖਾਣਾ ਸੀ, ਜਿਹੜਾ ਭੋਜ ਸੀ, ਉਹ ਨਹੀਂ ਸੀ ਪਰੋਸਿਆ ਜਾਂਦਾ। ਅੱਗੇ ਦੇਖੋ, ਬਰਾਤੀਆਂ ਨਾਲ ਮਖੌਲਾਂ, ਹਾਸੇ ਠੱਠੇ ਨਾਲ ਸੰਬੰਧਿਤ ਲੋਕ ਗੀਤਾਂ ਦਾ ਕਿਹੜਾ ਰੂਪ ਸੰਬੰਧਿਤ ਹੈ? ਬਰਾਤੀਆਂ ਨਾਲ ਮਖੌਲਾਂ, ਹਾਸੇ ਠੱਠੇ ਨਾਲ ਸੰਬੰਧਿਤ ਲੋਕ ਗੀਤਾਂ ਦਾ ਕਿਹੜਾ ਰੂਪ ਪ੍ਰਚਲਿਤ ਹੈ, ਕਿਹੜਾ ਰੂਪ ਸੰਬੰਧਿਤ ਹੈ? ਤਾਂ ਇਸ ਨੂੰ ਸਿੱਠਣੀਆਂ ਕਿਹਾ ਜਾਂਦਾ ਹੈ। ਨੈਕਸਟ ਦੇਖੋ, ਬਚਪਨ ਦੀਆਂ ਖੇਡਾਂ ਨਾਲ ਸੰਬੰਧਿਤ ਲੋਕ ਗੀਤਾਂ ਦਾ ਕਿਹੜਾ ਰੂਪ ਪ੍ਰਚਲਿਤ ਹੈ? ਤਾਂ ਇਸ ਨੂੰ ਬਾਲ ਕਿਹਾ ਜਾਂਦਾ ਹੈ। ਬਾਲ ਲੋਕ ਗੀਤ ਹੈ ਜਿਹੜਾ ਕਿ ਖੇਡਾਂ ਦੇ ਸੰਬੰਧ ਦੇ ਵਿੱਚ ਗਾਇਆ ਜਾਂਦਾ ਹੈ। ਮਮਤਾ ਨਾਲ ਸੰਬੰਧਿਤ ਲੋਕ ਗੀਤ ਦੀ ਵੰਨਗੀ ਪ੍ਰਚਲਿਤ ਹੈ। ਮਮਤਾ ਨਾਲ ਸੰਬੰਧਿਤ ਲੋਕ ਗੀਤ ਦੀ ਕਿਹੜੀ ਵੰਨਗੀ ਪ੍ਰਚਲਿਤ ਹੈ? ਤਾਂ ਇਹ ਹੈ ਲੋਰੀ। ਲੋਰੀ ਦੇ ਵਿੱਚ ਮਾਂ ਆਪਣੇ ਧੀ ਪੁੱਤ ਨੂੰ ਸੁਲਾਉਣ ਦੇ ਲਈ ਗੀਤ ਗਾਉਂਦੀ ਹੈ, ਠੀਕ ਹੈ ਜੀ, ਉਸ ਨੂੰ ਲੋਰੀ ਕਿਹਾ ਜਾਂਦਾ ਹੈ। ਢੋਲੇ ਲੋਕ ਗੀਤ ਦਾ ਮੁੱਖ ਲੱਛਣ ਕੀ ਹੈ? ਢੋਲੇ ਲੋਕ ਗੀਤ ਦਾ ਮੁੱਖ ਲੱਛਣ ਕੀ ਹੈ? ਤਾਂ ਇੱਥੋਂ ਦੇਖੋ, ਢੋਲਾ, ਢੋਲਾ ਜਿਹੜਾ ਸ਼ਬਦ ਹੈ ਢੋਲ ਦੇ ਲਈ ਨਾਲ ਗਾਇਆ ਜਾਣ ਵਾਲਾ ਗੀਤ ਹੈ, ਠੀਕ ਹੈ ਜੀ। ਇਹ ਢੋਲਕ ਨਾਲ ਗਾਇਆ ਜਾਂਦਾ ਹੈ ਔਰ ਢੋਲਾ ਸ਼ਬਦ ਆਪਦੇ ਸੱਜਣ ਮਿੱਤਰ ਦੇ ਲਈ ਵਰਤਿਆ ਜਾਂਦਾ ਹੈ ਅਤੇ ਔਰਤਾਂ ਵੱਲੋਂ ਆਪਣੇ ਪਤੀ ਲਈ ਜਾਂ ਪ੍ਰੇਮੀ ਲਈ ਵਰਤਿਆ ਜਾਂਦਾ ਹੈ। ਨੈਕਸਟ ਹੈ, ਬਾਲੋ ਅਤੇ ਮਾਹੀਆ ਸ਼ਬਦ ਲੋਕ ਗੀਤ ਦੇ ਕਿਸ ਰੂਪ ਨਾਲ ਸੰਬੰਧਿਤ ਹਨ? ਬਾਲੋ ਅਤੇ ਮਾਹੀਆ ਸ਼ਬਦ ਲੋਕ ਗੀਤ ਦੇ ਕਿਸ ਰੂਪ ਨਾਲ ਸੰਬੰਧਿਤ ਹਨ? ਤਾਂ ਇਹ ਮਾਹੀਆ ਲੋਕ ਗੀਤ ਦੇ ਨਾਲ ਸੰਬੰਧਿਤ ਹਨ। ਮਾਹੀਆ ਸ਼ਬਦ ਕਿਸ ਵੱਲੋਂ ਅਤੇ ਕਿਸ ਲਈ ਵਰਤਿਆ ਜਾਂਦਾ ਹੈ? ਮਾਹੀਆ ਦੇ ਵਿੱਚ ਬਾਲੋ ਸ਼ਬਦ ਜਿਹੜਾ ਹੈ ਬਾਲੋ ਹੈ, ਇਹ ਬਾਲੋ ਸ਼ਬਦ ਕਿਸ ਲਈ ਅਤੇ ਕਿਸ ਵੱਲੋਂ ਵਰਤਿਆ ਜਾਂਦਾ ਹੈ? ਤਾਂ ਇਹ ਮਰਦ ਦੇ ਵੱਲੋਂ ਆਪਣੀ ਇਸਤਰੀ ਨੂੰ ਬਾਲੋ ਕਹਿ ਕੇ ਬੁਲਾਇਆ ਜਾਂਦਾ ਹੈ ਔਰ ਜਿਹੜਾ ਮਾਹੀਆ ਸ਼ਬਦ ਆ ਗਿਆ, ਉਹ ਇਸਤਰੀ ਦੇ ਵੱਲੋਂ ਆਪਣੇ ਮਰਦ ਨੂੰ, ਆਪਣੇ ਘਰ ਵਾਲੇ ਨੂੰ, ਪ੍ਰੇਮੀ ਨੂੰ ਕਿਹਾ ਜਾਂਦਾ ਹੈ। ਮਾਹੀਆ ਵਿੱਚ ਮਾਹੀਆ ਸ਼ਬਦ ਕਿਸ ਵੱਲੋਂ ਅਤੇ ਕਿਸ ਲਈ ਵਰਤਿਆ ਜਾਂਦਾ ਹੈ? ਇਹ ਇਸਤਰੀ ਵੱਲੋਂ ਮਰਦ ਦੇ ਲਈ ਵਰਤਿਆ ਜਾਂਦਾ ਹੈ। ਅੱਗੇ ਦੇਖੋ ਕਿ ਵਿਆਹ ਦੇ ਮੁੰਡੇ ਦੇ ਵਿਆਹ 'ਤੇ ਵਿਆਹ ਵਾਲੇ ਮੁੰਡੇ ਦੇ ਘਰ ਜਿਹੜੇ ਗੀਤ ਗਾਏ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ?
ਮੁੰਡੇ ਦੇ ਵਿਆਹ 'ਤੇ ਵਿਆਹ ਵਾਲੇ ਮੁੰਡੇ ਦੇ ਘਰ ਜਿਹੜੇ ਲੋਕ ਗੀਤ ਗਾਏ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹਨਾਂ ਨੂੰ ਘੋੜੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਘੋੜੀ ਦੀ ਸੰਗਿਆ ਦਿੱਤੀ ਗਈ ਹੈ ਉਸ ਨੂੰ। ਕੁੜੀ ਦੇ ਵਿਆਹ ਦੇ ਸਮੇਂ ਵਿਆਹ ਵਾਲੀ ਕੁੜੀ ਦੇ ਘਰ ਜਿਹੜੇ ਲੋਕ ਗੀਤ ਗਾਏ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਸੁਹਾਗ ਕਿਹਾ ਜਾਂਦਾ ਹੈ। ਠੀਕ ਹੈ ਜੀ, ਜਦੋਂ ਵਿਆਹ ਹੁੰਦਾ ਹੈ, ਜਿਹੜੇ ਗੀਤ ਕੁੜੀ ਦੇ ਘਰ ਦੇ ਵਿੱਚ ਗਾਏ ਜਾਂਦੇ ਹਨ, ਉਹਨਾਂ ਨੂੰ ਸੁਹਾਗ, ਔਰ ਜਿਹੜੇ ਗੀਤ ਮੁੰਡੇ ਦੇ ਘਰ ਦੇ ਵਿੱਚ ਗਾਏ ਜਾਂਦੇ ਹਨ, ਉਹਨਾਂ ਨੂੰ ਘੋੜੀਆਂ ਕਿਹਾ ਜਾਂਦਾ ਹੈ। ਸੁਹਾਗ ਅਤੇ ਘੋੜੀਆਂ ਨੂੰ ਗਾਉਣ ਵਾਲੀ ਧਿਰ ਮਰਦ ਜਾਂ ਔਰਤ ਸ਼੍ਰੇਣੀ ਵਿੱਚੋਂ ਕਿਹੜੀ ਸ਼੍ਰੇਣੀ ਨਾਲ ਸੰਬੰਧਿਤ ਹੁੰਦੀ ਹੈ? ਕਿ ਵਿਆਹ ਦੇ ਸਮੇਂ ਜਿਹੜੇ ਘੋੜੀਆਂ ਅਤੇ ਸੁਹਾਗ ਗਾਏ ਜਾਂਦੇ ਹਨ, ਇਹਨਾਂ ਨੂੰ ਕੌਣ ਗਾਉਂਦਾ ਹੈ, ਔਰਤਾਂ ਜਾਂ ਫਿਰ ਮਰਦ? ਤਾਂ ਇਹਨਾਂ ਨੂੰ ਔਰਤਾਂ ਗਾਉਂਦੀਆਂ ਹਨ। ਨਿੱਕੀਆਂ ਬਾਲੜੀਆਂ ਲਈ ਲੋਕ ਗੀਤ ਦਾ ਕਿਹੜਾ ਰੂਪ ਪ੍ਰਚਲਿਤ ਹੈ? ਨਿੱਕੀਆਂ ਬਾਲੜੀਆਂ ਲਈ ਲੋਕ ਗੀਤ ਦਾ ਕਿਹੜਾ ਰੂਪ ਪ੍ਰਚਲਿਤ ਹੈ? ਤਾਂ ਇਹ ਹੈ ਕਿੱਕਲੀ। ਮੌਤ ਉਪਰੰਤ ਪ੍ਰਾਣੀ ਦੀ ਸਿਫਤ, ਵਿਛੋੜੇ ਦੇ ਗਮ, ਹਾਕਾਂ ਮਾਰਨ, ਪੁਕਾਰਨ ਨਾਲ ਸੰਬੰਧਿਤ ਲੋਕ ਗੀਤਾਂ ਦੇ ਕਿਹੜੇ ਰੂਪ ਪੰਜਾਬੀ ਸੱਭਿਆਚਾਰ ਵਿੱਚ ਪ੍ਰਚਲਿਤ ਹਨ? ਤਾਂ ਇਹਨਾਂ ਨੂੰ ਅਲੋਹਣੀਆਂ ਕਿਹਾ ਜਾਂਦਾ ਹੈ, ਕੀਰਨੇ ਜਾਂ ਫਿਰ ਸੱਦ ਕਿਹਾ ਜਾਂਦਾ ਹੈ। ਠੀਕ ਹੈ ਜੀ, ਕਿਸੇ ਵਿਅਕਤੀ ਦੀ ਮੌਤ ਤੋਂ ਪਿੱਛੋਂ ਜਦੋਂ ਉਸ ਨੂੰ ਆਵਾਜ਼ਾਂ ਦਿੱਤੀਆਂ ਜਾਂਦੀਆਂ ਹਨ, ਉਹ ਉਸ ਨੂੰ ਤਾਅਨੇ, ਅਲੋਹਣੀਆਂ ਮਤਲਬ ਪੁਕਾਰਿਆ ਜਾਂਦਾ ਹੈ, ਹਾਕਾਂ ਮਾਰੀਆਂ ਜਾਂਦੀਆਂ ਹਨ, ਤਾਂ ਵਿਛੋੜੇ ਦੇ ਸੰਬੰਧ ਨਾਲ ਜਿਹੜੇ ਹੁੰਦੇ ਹਨ, ਉਸ ਨੂੰ ਕੀਰਨੇ ਕਿਹਾ ਜਾਂਦਾ ਹੈ ਅਤੇ ਪੁਕਾਰਨ ਦੇ ਸੰਬੰਧ ਨੂੰ ਸੱਦ ਕਿਹਾ ਜਾਂਦਾ ਹੈ। ਈਸ਼ਵਰ ਦੀ ਅਰਾਧਨਾ ਨਾਲ ਸੰਬੰਧਿਤ ਲੋਕ ਗੀਤ ਦੇ ਕਿਸ ਰੂਪ ਦਾ ਨਾਮ ਲਿਖੋ। ਈਸ਼ਵਰ ਦੀ ਅਰਾਧਨਾ ਨਾਲ ਸੰਬੰਧਿਤ ਲੋਕ ਗੀਤ ਦੇ ਕਿਸੇ ਇੱਕ ਰੂਪ ਦਾ ਨਾਮ ਲਿਖੋ। ਤਾਂ ਇਹ ਆਰਤੀ ਹੋ ਸਕਦੀ ਹੈ, ਆਰਤੀ ਕੀਤੀ ਜਾਂਦੀ ਹੈ ਈਸ਼ਵਰ ਦੀ। ਦੁਰਗਾ ਮਾਂ ਜਾਂ ਸ਼ੇਰਾਂ ਵਾਲੀ ਮਾਂ ਦੀ ਉਸਤਤ ਨਾਲ ਸੰਬੰਧਿਤ ਲੋਕ ਗੀਤਾਂ ਦਾ ਕਿਹੜਾ ਰੂਪ ਪ੍ਰਚਲਿਤ ਹੈ? ਤਾਂ ਮਾਤਾ ਦੀਆਂ ਭੇਟਾਂ ਗਾਈਆਂ ਜਾਂਦੀਆਂ ਹਨ। ਯੁੱਧ ਜਾਂ ਲੜਾਈ ਨਾਲ ਸੰਬੰਧਿਤ ਲੋਕ ਕਾਵਿ ਨੂੰ ਕੀ ਕਿਹਾ ਜਾਂਦਾ ਹੈ? ਯੁੱਧ ਜਾਂ ਲੜਾਈ ਨਾਲ ਸੰਬੰਧਿਤ ਲੋਕ ਕਾਵਿ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਨੂੰ ਲੋਕ ਵਾਰ ਕਿਹਾ ਜਾਂਦਾ ਹੈ। ਠੀਕ ਹੈ ਜੀ, ਲੋਕ ਵਾਰ, ਵਾਰਾਂ ਦੇ ਵਿੱਚ ਵੀਰ ਰਸ ਦੀ ਪ੍ਰਧਾਨਤਾ ਰਹਿੰਦੀ ਹੈ। ਠੀਕ ਹੈ, ਅੱਗੇ ਦੇਖੋ, ਪਰੀ ਕਹਾਣੀਆਂ ਦੇ ਮੁੱਖ ਪਾਤਰ ਕਿਹੜੇ-ਕਿਹੜੇ ਹੁੰਦੇ ਹਨ? ਪਰੀ ਕਹਾਣੀਆਂ ਦੇ ਵਿੱਚ ਪਰੀਆਂ ਹੁੰਦੀਆਂ ਹਨ, ਅਪਸਰਾ ਹੁੰਦੀ ਹੈ, ਦੇਵ ਹੁੰਦਾ ਹੈ, ਜਿੰਨ, ਅਮਾਨਵੀ ਪਾਤਰ ਜਿਹੜੇ ਕਿ ਬੋਲਦੇ ਹੋਏ ਔਰ ਵਿਚਲਣ ਕਰਦੇ ਹੋਏ, ਭਾਵ ਚੱਲਦੇ ਫਿਰਦੇ ਦਿਖਾਏ ਜਾਂਦੇ ਹਨ। ਠੀਕ ਹੈ। ਅੱਗੇ ਹੈ, ਜਨੌਰ ਕਹਾਣੀਆਂ ਦੇ ਮੁੱਖ ਪਾਤਰ ਕਿਹੜੇ ਹੁੰਦੇ ਹਨ? ਜਨੌਰ ਸ਼ਬਦ ਜਿਹੜਾ ਹੈ ਇਹ ਜਾਨਵਰ ਦੇ ਲਈ ਵਰਤਿਆ ਜਾਂਦਾ ਹੈ। ਇਸ ਦੇ ਵਿੱਚ ਪਸ਼ੂ ਪੰਛੀ ਮੁੱਖ ਪਾਤਰ ਦੇ ਵਜੋਂ ਦਰਸਾਏ ਜਾਂਦੇ ਹਨ, ਮੁੱਖ ਪਾਤਰ ਹੁੰਦੇ ਹਨ। ਭੂਤ ਪ੍ਰੇਤ ਨਾਲ ਸੰਬੰਧਿਤ ਲੋਕ ਕਹਾਣੀਆਂ ਵਿੱਚ ਕਿਸ ਕਿਸ ਤਰ੍ਹਾਂ ਦੇ ਪਾਤਰ ਹੁੰਦੇ ਹਨ? ਅਜਿਹੀਆਂ ਕਹਾਣੀਆਂ ਦੇ ਵਿੱਚ ਭੂਤ, ਪ੍ਰੇਤ, ਚੁੜੇਲ, ਸਲੇਡਾ, ਇਸ ਤਰ੍ਹਾਂ ਦੀਆਂ ਮਨ ਘੜਤ ਪਾਤਰਾਂ ਨੂੰ ਇਸ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਅੱਗੇ ਦੇਖੋ ਕਿ ਨੀਤੀ ਕਥਾਵਾਂ ਨੂੰ ਪੰਜਾਬੀ ਵਿੱਚ ਕੀ ਕਿਹਾ ਜਾਂਦਾ ਹੈ? ਨੀਤੀ ਕਥਾਵਾਂ ਨੂੰ ਪੰਜਾਬੀ ਦੇ ਵਿੱਚ ਕੀ ਕਿਹਾ ਜਾਂਦਾ ਹੈ? ਤਾਂ ਇਸ ਨੂੰ ਫੇਬਲ ਕਿਹਾ ਜਾਂਦਾ ਹੈ। ਸੌਰੀ, ਗਲਤ ਪੜ੍ਹਿਆ ਗਿਆ ਕਿ ਨੀਤੀ ਕਥਾਵਾਂ ਨੂੰ ਅੰਗਰੇਜ਼ੀ ਦੇ ਵਿੱਚ, ਨੀਤੀ ਕਥਾਵਾਂ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਹੈ? ਤਾਂ ਇਸ ਨੂੰ ਅੰਗਰੇਜ਼ੀ ਦੇ ਵਿੱਚ ਫੇਬਲ ਕਿਹਾ ਜਾਂਦਾ ਹੈ। ਅੱਗੇ ਦੇਖੋ ਕਿ ਨੀਤੀ ਕਥਾਵਾਂ ਦਾ ਮੁੱਖ ਵਿਸ਼ਾ ਕੀ ਹੁੰਦਾ ਹੈ? ਨੀਤੀ ਕਥਾਵਾਂ ਦਾ ਮੁੱਖ ਵਿਸ਼ਾ ਕੀ ਹੁੰਦਾ ਹੈ? ਤਾਂ ਇਹ ਹੁੰਦਾ ਹੈ ਨੈਤਿਕਤਾ, ਚੰਗੇ ਜੀਵਨ ਦੀ ਸਿੱਖਿਆ। ਦੰਦ ਕਥਾਵਾਂ ਲਈ ਅੰਗਰੇਜ਼ੀ ਵਿੱਚ ਕਿਹੜਾ ਸ਼ਬਦ ਪ੍ਰਚਲਿਤ ਹੈ? ਦੰਦ ਕਥਾਵਾਂ ਦੇ ਲਈ ਅੰਗਰੇਜ਼ੀ ਦੇ ਵਿੱਚ ਕਿਹੜਾ ਸ਼ਬਦ ਪ੍ਰਚਲਿਤ ਹੈ? ਤਾਂ ਇਸ ਨੂੰ ਲੈਜੈਂਡ ਕਿਹਾ ਜਾਂਦਾ ਹੈ। ਅੱਗੇ ਹੈ ਆਪਣੇ ਕੋਲੇ ਕਿ ਦੰਦ ਕਥਾਵਾਂ ਦੀ ਮੁੱਖ ਵਿਸ਼ੇਸ਼ਤਾ ਕੀ ਹੈ? ਦੰਦ ਕਥਾਵਾਂ ਦੀ ਮੁੱਖ ਵਿਸ਼ੇਸ਼ਤਾ ਜਿਹੜੀ ਹੈ ਉਹ ਇਹ ਹੈ ਕਿ ਇਸ ਦੇ ਵਿੱਚ ਤੱਥ ਅਤੇ ਮਿੱਥ ਇਸ ਦਾ ਸੁਮੇਲ ਹੁੰਦਾ ਹੈ। ਠੀਕ ਹੈ ਜੀ, ਤੱਥ ਅਤੇ ਮਿੱਥ ਦਾ ਸੁਮੇਲ ਹੁੰਦਾ ਹੈ ਦੰਤ ਕਥਾਵਾਂ ਦੇ ਵਿੱਚ। ਮਿੱਥ ਕਥਾ ਜਾਂ ਪੁਰਾਣ ਕਥਾ ਦਾ ਮੁੱਖ ਆਧਾਰ ਕੀ ਹੈ? ਇਸ ਦਾ ਮੁੱਖ ਆਧਾਰ ਮਿਥਿਹਾਸ ਹੈ। ਠੀਕ ਹੈ ਜੀ, ਜਿਸ ਦੇ ਇੱਕ ਦੂਜੇ ਨੂੰ ਇਸ ਤੋਂ ਵੱਖ ਕਰਨਾ, ਇਤਿਹਾਸ ਔਰ ਮਿਥਿਹਾਸ ਨੂੰ ਇੱਕ ਦੂਜੇ ਤੋਂ ਵੱਖ ਕਰਨਾ ਬਹੁਤ ਔਖਾ ਹੈ। ਦੋਹਾਂ ਦੇ ਸੰਯੋਗ ਦੇ ਨਾਲ ਮਿਥਿਹਾਸ ਬਣਦਾ ਹੈ, ਉਸ ਨੂੰ ਮਿੱਥ ਕਥਾ ਕਿਹਾ ਜਾਂਦਾ ਹੈ। ਠੀਕ ਹੈ, ਕਲਪਨਾ, ਭਰਪੂਰ ਕਲਪਨਾ ਹੁੰਦੀ ਹੈ ਇਸ ਦੇ ਵਿੱਚ ਔਰ ਇਤਿਹਾਸ ਦੇ ਕੁਝ ਅੰਸ਼ ਵੀ ਹੁੰਦੇ ਹਨ।
ਅੱਗੇ ਦੇਖੋ, ਲੋਕ ਗਾਥਾ ਦਾ ਮੁੱਖ ਵਿਸ਼ਾ ਕੀ ਹੈ? ਲੋਕ ਗਾਥਾ ਦਾ ਮੁੱਖ ਵਿਸ਼ਾ ਜਿਹੜਾ ਹੈ, ਉਹ ਕਿਸੇ ਯੋਧੇ ਦਾ ਜਸ ਗਾਉਣਾ ਹੁੰਦਾ ਹੈ। ਠੀਕ ਹੈ ਜੀ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਡੇ ਨਾਲ ਪੰਜਾਬੀ ਸੱਭਿਆਚਾਰ ਦੇ ਸੰਬੰਧ ਦੇ ਵਿੱਚ ਗੱਲਬਾਤ ਸਾਂਝੀ ਕੀਤੀ ਔਰ ਆਸ਼ਾ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਡੇ ਲਈ ਫਾਇਦੇਮੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਅਸੀਂ ਹੋਰ ਇਸੇ ਤਰੀਕੇ ਨਾਲ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ।